ਲਓ ਵੀ ਮਿੱਤਰੋ, ਜਿਹੜੇ ਭਰਾ ਘਰੇ ਘੋੜਾ ਨੁਕਰਾ ਪਾਲਣਾ ਚਾਹੁੰਦੇ ਆ, ਤਾਂ ਅੱਜ ਬੱਚਾ ਲਿਆਤਾ ਜਿਹੜਾ ਘੋੜਾ ਹੀ ਬਣਿਆ ਖੜਾ। ਹਜੇ ਨਕੰਦ ਆ, ਦੁੱਧ ਦੰਦ ਵਛੇਰਾ, ਪਰ ਹਾਈਟ ਹੁਈਟ ਮਜ਼ਬੂਤੀ ਵਾਲੇ ਪਾਸਿਓਂ ਘੋੜਾ ਬਣਿਆ ਖੜਾ। ਚਾਹੇ 2 ਮਹੀਨੇ ਪਾਲ ਕੇ ਇਹਨੂੰ ਘੋੜੀਆਂ ਤੇ ਛੱਡਣ ਲੱਗ ਜਾਓ ਵੀ ਕੱਦ ਵਿੱਡ ਐਡਾ, ਮਜ਼ਬੂਤੀ ਇੰਨੀ ਆ। ਸਾਰੀ ਡਿਟੇਲ ਦਵਾਂ ਕਿਹੜੇ ਘੋੜੇ ਦਾ, ਖਾਨਦਾਨ ਇਹਦਾ ਪੂਰਾ ਤਕੜਾ। ਬਾਕੀ ਤੁਸੀਂ ਵੀਡੀਓ ਪੂਰੀ ਦੇਖ ਲਓ ਤਾਂ ਕਿ ਜਿਹੜੀ ਤੁਹਾਨੂੰ ਪ੍ਰੋਪਰ ਡਿਟੇਲ ਆ ਉਹ ਤੁਹਾਨੂੰ ਵੀਡੀਓ ਦੇ ਵਿੱਚ ਹੀ ਮਿਲ ਜੇ। ਜੇ ਤੁਹਾਨੂੰ ਪਸੰਦ ਆਇਆ ਤਾਂ ਫੋਨ ਲਾ ਲਓ, ਰੇਟ ਆਪਾਂ ਫੋਨ ਤੇ ਦੱਸ ਦਾਂਗੇ। ਤਾਂ ਪਹਿਲਾਂ ਤਾਂ ਸਵਾਗਤ ਆ ਸਾਰੇ ਭਰਾਵਾਂ ਦਾ ਬਾਬਾ Jita Stud Farm YouTube channel ਦੇ ਉੱਤੇ, ਤੇ ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ ਆ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ। ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਦੇ ਨਾਲ ਦੋਸਤੋ ਤੁਹਾਡੇ ਨਾਲ ਹਾਜ਼ਰ ਹੋਏ ਆ ਜੀ। ਅੱਜ ਤਰੀਕ 1 ਜੂਨ 2025 ਦੀ ਇਹ ਵੀਡੀਓ ਆ ਤੇ ਨੁਕਰਾ ਵਛੇਰਾ ਲਿਆਤਾ, ਕਹਿਣ ਦਾ ਮਤਲਬ ਪੂਰੇ ਟੌਪ ਦਾ ਵਛੇਰਾ ਲਿਆਤਾ, ਜਾਇਜ਼ ਰੇਟ 'ਚ ਲਿਆਤਾ, ਘੋੜਾ ਬਣਿਆ ਖੜਾ। ਕਈ ਭਰਾਵਾਂ ਦੇ ਫੋਨ ਆਉਂਦੇ ਆ ਵੀ ਭਾਈ ਆਪਾਂ ਨੁਕਰਾ ਵਛੇਰਾ ਚਾਹੀਦਾ, ਘੋੜਾ ਬਣਾਉਣਾ। ਤਾਂ ਮਿੱਤਰੋ ਵਛੇਰਾ ਵੀ ਲਿਆਤਾ, ਨਵੀਂ ਉਮਰ ਦਾ ਦੁੱਧ ਦੰਦ, ਪਰ ਘੋੜਾ ਵੀ ਮੰਨ ਲਓ 2-4 ਮਹੀਨੇ ਸਾਂਭ ਕੇ ਤੁਹਾਡਾ ਛੱਡਣ ਵਾਲਾ ਹੋ ਜੂ, ਕਿਉਂਕਿ ਹਾਈਟ ਹੁਈਟ ਬਹੁਤ ਚੰਗੀ ਲੈ ਜਾ ਰਿਹਾ ਬੱਚਾ, ਮਜ਼ਬੂਤੀ ਬਹੁਤ ਆ, ਲੈਂਥ ਲੁੰਥ, ਗਰਦਨ, ਕੰਨ ਕੰਡੀਸ਼ਨ ਸਾਰੇ ਪਾਸਿਓਂ ਪਰਫੈਕਟ ਆ। ਬਸ ਤੁਸੀਂ ਇੱਕ ਛੋਟਾ ਜਿਹਾ ਕੰਮ ਕਰਨਾ, ਜੇ ਵੀਡੀਓ ਤੁਹਾਨੂੰ ਪਸੰਦ ਆਈ ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਤਾਂ ਕਿ ਜਿਹੜਾ ਭਰਾ ਵੀ ਕੋਈ ਨੁਕਰਾ ਵਛੇਰਾ ਭਾਲਦਾ ਹੈ ਉਹਦੇ ਤਾਈਂ ਇਹ ਵੀਡੀਓ ਮਿਲ ਜੇ। ਨੰਬਰ 2 ਤੇ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੇ ਆਜੋ ਵੱਧਦੇ ਹਾਂ ਵਛੇਰੇ ਦੀ ਡਿਟੇਲ ਵੱਲ। ਦੋਸਤੋ 18 ਮਹੀਨਿਆਂ ਦਾ ਹੋਇਆ ਨੁਕਰਾ ਵਛੇਰਾ, ਇਹਦੀ ਮਾਂ ਨੁਕਰੀ ਹੈ 62 ਇੰਚ ਦੀ, ਤੇ ਪਿਓ ਵਾਲੇ ਪਾਸੇ ਖਾਨਦਾਨ ਦੀ ਗੱਲ ਕਰੀਏ ਤਾਂ ਅਬੋਹਰ ਵਾਲੀ ਬਲੱਡ ਲਾਈਨ ਹੈ ਜੀ ਇਹਦੀ, ਤੇ ਅਬੋਹਰ ਵਾਲੇ ਵੱਡੇ ਘੋੜੇ ਦਾ ਪੜਪੋਤਾ ਆ ਗਿਆ, ਰਾਊਕੇ ਵਾਲੇ ਸੱਬੇ ਵਾਲੇ ਘੋੜੇ ਦਾ ਪੋਤਾ ਆ ਗਿਆ। ਤੇ ਜਿਹੜਾ ਘੋੜਾ ਆਪਣੇ ਕੋਲ ਡਾਇਮੰਡ ਹੁੰਦਾ ਸੀ ਨਾ, ਮਗਰ ਜੇ ਚੜ੍ਹਾਈ ਕਰਕੇ ਬਹੁਤ ਟੌਪ ਦੇ ਬੱਚੇ ਸੂਏ, ਉਹਦਾ ਡਾਇਰੈਕਟ ਬੱਚਾ ਆਪਣੇ ਵਾਲੇ ਡਾਇਮੰਡ ਦਾ ਬੱਚਾ ਦੋਸਤੋ। 18 ਮਹੀਨੇ ਉਮਰ ਹੋ ਗਈ। ਹਿੱਕ ਬਾਡੀ ਦੇਖੋ, ਲੈਂਥ ਲੁੰਥ ਕਿੰਨੀ ਸੋਹਣੀ ਆ, ਪੈਰ ਦਾ ਸੁੰਬ ਦਾ ਸਾਈਜ਼ ਦੇਖ ਸਕਦੇ ਹੋ, ਬਾਲ ਭੌਰੀਆਂ ਦਾ ਸਾਫ ਆ, ਕੰਨਾਂ ਕੁੰਨਾਂ ਦਾ ਸੁਨੱਖਾ, ਲੰਮੀ ਧੌਣ, ਗਰਦਨ ਗੁਰਦਨ ਵੀ ਸੋਹਣੀ ਆ। ਸੋ ਜਿਹੜੇ ਵੀ ਕਿਸੇ ਭਰਾ ਦੇ ਪਸੰਦ ਹੋਇਆ ਵਛੇਰਾ, ਸਪੌਟ ਦੀ ਗੱਲ ਕਰੀਏ ਤਾਂ ਮੰਨ ਲਓ ਦੋਸਤੋ ਥੋੜ੍ਹੇ ਸਪੌਟ ਜਿਵੇਂ ਥੱਲੇ ਹੈਗੇ ਆ ਜਾਂ ਕੰਨ ਕੁੰਨੇ 'ਚ ਮਾੜੇ ਮੋਟੇ ਹੈਗੇ ਆ, ਪਰ ਪਿੰਡੇ ਤੇ ਹੈ ਨਹੀਂ, ਬਾਡੀ ਵਾਲੇ ਪਾਸੋਂ ਜਮਾਂ ਸਾਫ਼ ਆ। ਸੋ ਜਿਹੜੇ ਵੀ ਮੇਰੇ ਭਰਾ ਦੇ ਪਸੰਦ ਹੋਇਆ ਵਛੇਰਾ, ਨੰਬਰ ਥੱਲੇ ਚੱਲੀ ਜਾਂਦੇ, ਸੰਪਰਕ ਕਰ ਲਿਓ। ਦਿਓ ਇਜਾਜ਼ਤ, ਮਿਲਦੇ ਨਵੀਂ ਵੀਡੀਓ ਨਾਲ। ਬਹੁਤ ਬਹੁਤ ਧੰਨਵਾਦ।